ਸਤਿ ਸ਼੍ਰੀ ਅਕਾਲ ਮੇਰੀ YouTube family ਨੂੰ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ ਜੀ। ਤੇ ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਲਓ ਜੀ, ਇੱਥੇ ਨਾ ਆਪਾਂ ਭਾਂਡੇ ਸਾਫ਼ ਕਰਦੇ ਸੀ, ਸਾਬਣ ਲਾ ਕੇ ਇੱਧਰ ਰੱਖ ਕੇ, ਤੇ ਟੂਟੀ ਆ ਰਹੀ ਸੀ ਜੀ। ਆਪਾਂ ਕਿ ਚਲੋ ਪੀਣੇ ਵਾਲੀ ਬਾਲਟੀ ਭਰ ਲਈਏ ਜੀ, ਮਾਂਜ ਕੇ ਚੰਗੀ ਤਰ੍ਹਾਂ ਸਾਫ਼ ਕਰ ਲਈਏ ਜੀ। ਤੇ ਇਹਦੇ ਵਿੱਚ ਆਪਾਂ ਸਬਜ਼ੀ ਸੁਬਜ਼ੀ ਪਾਣੀ ਪਾ ਲੈਂਦੇ ਹਾਂ ਜੀ ਤੇ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਵੈਸੇ ਤਾਂ ਆਪਾਂ ਡੇਲੀ ਧੋਂਦੇ ਆ, ਤੇ ਅੱਜ ਆਪਾਂ ਚੰਗੀ ਤਰ੍ਹਾਂ ਦੀ ਸਫਾਈ ਕਰ ਦਾਂਗੇ ਬਾਲਟੀ ਦੀ। ਤੇ ਬਹੁਤ ਟੂਟੀ ਚਲੀ ਗਈ ਲੱਗਦਾ। ਦੁਬਾਰੇ ਪਾਣੀ ਪਾ ਕੇ ਆਇਓ, ਪਾਣੀ ਪਾ ਕੇ। ਭਾਂਡੇ ਵੀ ਆਪਾਂ ਧੋਣੇ ਆ ਜੀ। ਕੰਮ ਹੋ ਗਏ ਸੀ ਆਪਣੇ, ਤੇ ਇਹ ਆਪਾਂ ਕਣਸ ਦਾ ਕੱਪੜਾ ਵੀ ਧੋਇਆ ਸੀ ਅੱਜ। ਤੇ ਕੁਛ ਤਾਂ ਆਪਾਂ ਤੋਂ ਇੱਧਰ ਤਾਂ ਸੈੱਟ ਲੱਗ ਗਿਆ ਸਾਰੇ ਕਣਸ ਦਾ ਜਿਹੜਾ ਕੱਪੜਾ ਸੀ ਤੇ ਕਣਸ ਕਵਰ, ਇਹ ਸਾਰੇ ਵਧੀਆ ਸੈੱਟ ਲੱਗ ਗਏ। ਉਧਰੋਂ ਨਾ ਥੋੜਾ ਜਿਹਾ ਨੀਵਾਂ, ਤੇ ਹੁਣ ਉਹ ਆਪਾਂ ਸੈੱਟ ਕਰਾਂਗੇ। ਮੈਂ ਕੁੱਕਰ ਰੱਖਿਆ ਸੀ ਤੇ ਟੂਟੀ ਚਲੀ ਗਈ ਸੀ ਜੀ, ਪਾਣੀ ਭਰ ਰਹੇ ਸੀ, ਬਾਲਟੀ ਰਹਿ ਗਈ ਖਾਲੀ। ਬਾਕੀ ਸਾਰੇ ਕੰਮ ਹੋ ਗਏ, ਪੌਣੇ ਧੋਤੇ, ਕੱਪੜੇ ਧੋਤੇ, ਸੁੱਕਣੇ ਪਾਣੇ ਵਾਲੇ ਪਏ ਆ, ਕੁਰਸੀ ਤੇ ਪਏ ਆ ਹਜੇ ਕੱਪੜੇ। ਤੇ ਮੀਂਹ ਪੈ ਰਿਹਾ ਸੀ ਜੀ, ਮੀਂਹ ਕਰਕੇ ਆਪਾਂ ਰੱਖਤੇ ਜੀ ਕੱਪੜੇ, ਤੇ ਜਦੋਂ ਹਟਿਆ ਮੀਂਹ ਫਿਰ ਆਪਾਂ ਸੁੱਕਣੇ ਪਾ ਦਾਂਗੇ ਤੇ ਨਾਲੇ ਪਾ ਦਾਂਗੇ ਪੌਣੇ। ਪੌਣੇ ਆਪਾਂ ਬਾਲਟੀ 'ਤੇ ਰੱਖਤੇ ਸੀ। ਭਾਂਡੇ ਆਪਾਂ ਸਾਰੇ ਧੋ ਤੇ ਕੰਮ ਆਪਣਾ ਸਾਰਾ ਨਿਬੜ ਗਿਆ ਜੀ। ਤੇ ਇੱਧਰ ਆਪਣੇ ਚੌਲ ਵੀ ਬਣ ਗਏ ਸੀ ਜੀ, ਤੇ ਆਪਾਂ ਚੌਲ ਬਣਾ ਲਏ ਸੀ ਜੀ। ਠੀਕ ਹੈ ਜੀ, ਚੌਲ ਬਣਾ ਕੇ ਆਪਾਂ ਰੱਖ ਲਏ ਤੇ ਹੁਣ ਆਪਾਂ ਫਿਰ ਖਾ ਲਾਂਗੇ ਜੀ ਗਰਮ ਗਰਮ। ਤੇ ਪਹਿਲਾਂ ਤਾਂ ਬਣਾ ਕੇ ਪੀਵਾਂਗੇ ਜੀ ਆਪਾਂ ਚਾਹ।
ਤੇ ਇਹ ਨਾ ਆਪਾਂ ਰੱਖ ਦਈਏ ਇਹਨਾਂ ਨੂੰ ਸੈੱਟ ਕਰਕੇ। ਆਪਣੀਆਂ ਆਪਾਂ ਲਿਆਂਦੀਆਂ ਸੀ ਬੋਤਲਾਂ, ਤੇ ਸੰਡੇ ਨੂੰ ਆਪਾਂ ਐਤਵਾਰ ਨੂੰ ਗਏ ਸੀ ਜੀ, ਤੇ ਬੋਤਲ ਇਹਨਾਂ ਦੀ ਬਾਕੀ ਤਾਂ ਆਪਾਂ ਛੇ ਪੰਜ ਭਰ ਕੇ ਲਾ ਦਿੱਤੀਆਂ, ਇਹ ਵੀ ਭਰੀ ਹੋਈ ਸੀ ਜੀ ਬਾਹਰ ਹੀ। ਤੇ ਇਹ ਮੈਂ ਚਲੋ ਦਿਖਾ ਦਾਂ। ਤੇ ਇੱਕ ਆਪਾਂ ਕੰਚ ਦੀ ਬੋਤਲ ਲਿਆਂਦੀ ਸੀ, ਇੱਕ ਇਹ ਪਾ ਲਿਆਂਦਾ ਸੀ ਜੀ, ਜਿਵੇਂ ਆਪਾਂ ਆਲੂ ਉਬਾਲ ਕੇ ਹਨਾ ਉਬਾਲਦੇ ਆ, ਆਲੂ ਚੱਕਣੇ ਪੈਂਦੇ ਆ, ਤੇ ਕਈ ਵਾਰੀ ਆਪਾਂ ਤੋਂ ਨਾ ਆਲੂ ਸੁੱਟ ਜਾਂਦੇ ਆ ਜੀ, ਜਾਂ ਆਪਾਂ ਗੁਲਗੁਲੇ ਪੂੜੀਆਂ ਜਿਸ ਤਰ੍ਹਾਂ ਵੀ ਬਣਾਉਂਦੇ ਆ ਹਨਾ, ਤੇ ਪਕੌੜੇ, ਤੇ ਇਸ ਤਰ੍ਹਾਂ ਨਾ ਇਹਨੂੰ ਦੱਬੇ ਜਾਂਦੇ ਆ। ਤੇ ਬਹੁਤ ਵਧੀਆ, ਮੈਂ ਵੀ ਦੇਖਿਆ ਸੀ ਜੀ ਕਿਸੇ ਦੇ ਘਰੇ। ਤੇ ਇੱਕ ਆਪਾਂ ਇਹ ਲਿਆਂਦਾ ਜੀ। ਇੱਕ ਆਹ ਨਿੰਬੂ ਚੋ ਨਿਚੋੜਨੀ ਨਾ ਜਿਹੜੀ ਪਲਾਸਟਿਕ ਦੀ ਸੀ, ਤੇ ਉਹ ਆਪਣੀ ਨਾ ਉਹਦੀ ਨਿਕਲ ਜਾਂਦੀ ਸੀ ਜੇ ਆਪਾਂ ਨਿੰਬੂ ਵੀ ਨਿਚੋੜਦੇ ਸੀ। ਤੇ ਇੱਕ ਆਪਾਂ ਬੋਤਲਾਂ ਧੋਣੇ ਵਾਲਾ ਲਿਆਂਦਾ ਜੀ, ਤੇ ਇੱਕ ਕੰਚ ਦੀ ਬੋਤਲ ਲਿਆਂਦੀ ਹੈ ਜੀ, ਤੇ ਇਹਨੂੰ ਆਪਾਂ ਰੱਖ ਦਿੰਦੇ ਆ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਕਣਸ ਦਾ ਕੱਪੜਾ ਸੈੱਟ ਕਰ ਦਈਏ, ਇਹਨੂੰ ਵੀ ਆਪਾਂ ਟੰਗ ਦਿੰਦੇ ਆ ਜੀ, ਕਿਉਂਕਿ ਵਰਤਣ ਵਾਲੀਆਂ ਚੀਜ਼ਾਂ ਆਪਾਂ ਰਸੋਈ 'ਚ ਹੀ ਟੰਗ ਦਿੰਦੇ ਆ। ਤੇ ਇਧਰੋਂ ਸਾਰਾ ਸੈੱਟ ਹੋ ਗਿਆ ਕਵਰ, ਤੇ ਇਧਰੋਂ ਕਰਨਾ ਜੀ, ਤੇ ਫਿਰ ਪਾ ਕੇ ਆਵਾਂਗੇ ਜੀ ਕੱਪੜੇ ਸੁੱਕਣੇ। ਤੇ ਉਸ ਤੋਂ ਬਾਅਦ ਆਪਾਂ ਕਰਾਂਗੇ ਜੀ ਚਾਹ ਬਣਾ ਕੇ, ਪਹਿਲਾਂ ਚਾਹ ਬਣਾ ਕੇ ਪੀ ਲਾਂਗੇ। ਤੇ ਥੋੜਾ ਜਿਹਾ ਨਾ ਮੇਰੇ ਤੋਂ ਸੈੱਟ ਨਹੀਂ ਆਇਆ, ਅੱਜ ਧੋਇਆ ਸੀ ਜੀ, ਤੇ ਸਮਾਂ ਜਦੋਂ ਆਪਾਂ ਧੋਤਾ ਸੀ ਨਾ, ਜਿਹੜਾ ਜਿਹਾ ਨੀਚੇ ਚਿੱਟਾ ਜਿਹਾ ਕਵਰ ਜਿਹਾ ਹੁੰਦਾ, ਉਹ ਸਾਰਾ ਉਤਰ ਗਿਆ। ਨਾਲੇ ਆਪਾਂ ਮਸ਼ੀਨ 'ਚ ਨਹੀਂ ਧੋਇਆ ਤੇ ਆਪਾਂ ਹੱਥਾਂ ਨਾਲ ਹੀ ਧੋਇਆ ਸੀ, ਪਤਾ ਨਹੀਂ ਉਹ ਕਵਰ ਜਿਹਾ ਕਿਉਂ ਉਤਰ ਗਿਆ ਨੀਚੇ ਤੋਂ ਜਿਹੜਾ ਹੁੰਦਾ ਨਾ ਚਿੱਟਾ ਜਿਹਾ। ਤੇ ਇਹ ਆਪਾਂ ਸੈੱਟ ਕਰਕੇ ਵਸਾ ਦਈਏ ਜੀ। ਤੇ ਤੇ ਸਭ ਤੋਂ ਪਹਿਲਾਂ ਆਪਾਂ ਰੱਖ ਦਿੰਦੇ ਹਾਂ। ਪਤਾ ਨਹੀਂ ਅੱਜ ਕਿਉਂ ਨਹੀਂ ਸੈੱਟ ਆ ਰਿਹਾ, ਉੱਚਾ ਨੀਵਾਂ ਜਿਹਾ ਲੱਗੀ ਜਾ ਰਿਹਾ ਮੈਨੂੰ। ਕੁੱਕਰ ਦੇ ਰੋਜ਼ ਕਹਿੰਦੇ ਨੇ ਪਵਾਉਣੀ ਆ ਪਵਾਉਣੀ ਆ, ਭਾਈ ਆਉਂਦੇ ਆ, ਬਸ ਹੋਕਾ ਹੋਕਾ ਜਿਹਾ ਸੁਣਦਾ ਉਹਨਾਂ ਦੀ ਆਵਾਜ਼ ਜੀ, ਮੁੜ ਕੇ ਤਾਂ ਸੁਣਦੇ ਨਹੀਂ।
ਤੇ ਬੋਤਲ ਵੀ ਆਪਾਂ ਉੱਪਰ ਹੀ ਰੱਖ ਦਿੰਦੇ ਆ ਤੇ ਆਪਾਂ ਫਰਿੱਜ ਚਲਾ ਦਿੰਦੇ ਆ। ਅੱਜ ਆਪਣੀ ਤਾਂ ਪੀਣੇ ਵਾਲੀ ਬਾਲਟੀ ਵੀ ਖਾਲੀ ਖਾਲੀ ਪਈ ਹੈ ਜੀ, ਪਤਾ ਨਹੀਂ ਕਦ ਆਏਗੀ ਦੁਬਾਰੇ ਟੂਟੀ ਆਏਗੀ, ਪਤਾ ਨਹੀਂ ਨਾ। ਇਸ ਕੋਲ ਨਾ ਆਪਾਂ ਇੱਥੇ ਹੀ ਰੱਖਿਆ ਹੋਇਆ ਖੂੰਜੇ 'ਚ ਹੀ। ਫਿਰ ਮੈਨੂੰ ਐ ਨਾ ਉੱਪਰ ਜਦੋਂ ਕਣਸ ਤੇ ਚੜ੍ਹਦੇ ਆ ਤਾਂ ਚੀਜ਼ ਤਾਰਨੀ ਪੈਂਦੀ ਆ ਉੱਪਰੋਂ। ਤੇ ਲਓ ਜੀ, ਆਪਾਂ ਪਾਏ ਇਹ ਕੱਪੜੇ ਸੁੱਕਣੇ ਬਾਹਰ।
ਕੱਪੜੇ ਪਾਈਏ ਜੀ ਹੁਣ ਆਪਾਂ ਸੁੱਕਣੇ। ਤੇ ਆਹ ਰੱਖੇ ਪਏ ਜੀ ਆਪਾਂ ਕੁਰਸੀ ਤੇ। ਮੀਂਹ ਹਟ ਗਿਆ ਥੋੜਾ ਬਹੁਤਾ, ਆਪਾਂ ਪਾਣੀ ਕੱਢਤਾ ਜੀ ਵਾਈਪਰ ਨਾਲ। ਬਾਕੀ ਬਸ ਕੱਪੜੇ ਪਾ ਲਈਏ ਜਿਹੜੇ ਰਹਿ ਗਏ ਸੀ ਸੁੱਕਣੇ। ਤੇ ਧੁੱਪ ਸਾਂ ਜੀ ਹੋ ਗਈ, ਜਿਹੜੇ ਮਾੜੀ ਮੋਟੀ ਹਵਾ ਲੱਗੇਗੀ ਉਹੀ ਸਹੀ ਹੈ ਨਾ, ਹਵਾ ਜੀ ਲੰਘ ਜੇਗੀ ਕੱਪੜਿਆਂ ਚੋਂ। ਹੁਣ ਆਪਾਂ ਸੁੱਕਣੇ ਪਾ ਦਿੰਨੇ ਆ, ਸੁਕਾਏ ਹੋਏ ਆ ਜੀ ਇਹ ਤੇ ਸਾਰੇ। ਚਾਹ ਵੀ ਆਪਾਂ ਬਣਾ ਕੇ ਪੀ ਲਈ ਜੀ, ਤੇ ਬਸ ਕੱਪੜੇ ਰਹਿ ਗਏ ਸੀ। ਮੇਰਾ ਸੂਟ ਜਿਹੜਾ ਆਪਾਂ ਕੱਢਿਆ ਸੀ ਜੀ ਸਵੇਰੋਂ, ਉਹ ਰਹਿ ਗਿਆ ਕੱਲਾ, ਬਾਕੀ ਆਪਣੇ ਸਾਰੇ ਧੋਤੇ ਗਏ। ਫਿਰ ਨਾ ਜੀ ਆਪਾਂ ਅੰਦਰ ਇਕੱਠੇ ਜਿਹੇ ਕਰਕੇ ਰੱਖਤੇ ਨਾ, ਇਹਨਾਂ ਚੋਂ ਸਮੈਲ ਜਿਹੀ ਆਉਣ ਲੱਗ ਜੇਗੀ ਕੱਪੜਿਆਂ ਚੋਂ। ਰਸੋਈ ਚ ਤਾਂ ਆਪਾਂ ਪਾਤੇ ਜੀ ਪੌਣੇ, ਬਾਲਟੀ ਤੇ ਜਿਹੜੀ ਨਹੀਂ ਭਰੀ ਸੀ ਨਾ ਆਪਾਂ ਧੋਈ ਸੀ ਅੱਜ, ਉਹ ਤੇ ਪਾਤੇ। ਸਾਫ਼ ਕਰ ਲਈ ਸੀ ਜੀ ਆਪਾਂ ਤਾਰ। ਪਹਿਲਾਂ ਸੋਚਿਆ ਸੀ ਵੀ ਪੌਣੇ ਸੁਕਾ ਲੈਨੇ ਆ ਵੀ ਬਾਹਰ ਪੌਣੇ ਪਾ ਦਾਂਗੇ। ਬਾਕੀ ਆਪਾਂ ਪਰਲੀ ਤਾਰ ਤੇ ਪਾ ਆਵਾਂਗੇ ਜੀ। ਬਾਕੀ ਆਪਾਂ ਕੁਰਸੀ ਲੈ ਜਾਂਗੇ ਚੱਕ ਕੇ। ਤੇ ਲਓ ਜੀ, ਆਪਾਂ ਪਾ ਦਈਏ ਕੱਪੜੇ।
ਲਓ ਜੀ, ਹੁਣ ਆਪਾਂ ਪਾਵਾਂਗੇ ਮੇਥੀ। ਹੈ ਹੈ ਗਿਰ ਜਾਣੀ ਸੀ। ਮੇਥੀ ਪਾਵਾਂਗੇ ਜੀ ਡੱਬੇ 'ਚ। ਤੇ ਆਪਾਂ ਮੇਥੀ ਮੰਗਵਾਈ ਸੀ। ਪਹਿਲਾਂ ਮੈਂ ਰਸੋਈ 'ਚ ਖੜ ਕੇ ਪਾ ਰਹੀ ਸੀ ਜੀ, ਰਸੋਈ 'ਚ ਪਾਏ ਪਏ ਜੀ ਆਪਾਂ ਪਾਉਣੇ ਸੁੱਕਣੇ, ਤੇ ਪੱਖਾ ਚੱਲ ਰਿਹਾ ਸੀ, ਮੈਂ ਕਿਹਾ ਹਵਾ ਨਾਲ ਉੱਡੇਗੀ ਮੇਥੀ। ਤੇ ਪਹਿਲਾਂ ਪਾਣੀ ਪੀ ਲਈਏ ਜੀ। ਨਹੀਂ, ਮੈਨੂੰ ਐ ਲੱਗਿਆ ਜਿਵੇਂ ਮੀਂਹ ਆਉਣ ਲੱਗ ਗਿਆ, ਕਿਤੇ ਕੱਪੜੇ ਨਾ ਭਿੱਜ ਜਾਣ, ਉਧਰ ਹੀ ਧਿਆਨ ਆ ਜੀ। ਕਿਉਂ ਕਦੇ ਤਾਂ ਆ ਜਾਂਦਾ ਮੀਂਹ, ਕਦੇ ਹਟ ਜਾਂਦਾ। ਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ, ਇੰਨੀ ਜ਼ਿਆਦਾ ਗਰਮੈਸ਼ ਹੋ ਰਹੀ ਹੈ। ਤੇ ਆਪਾਂ ਮੰਗਵਾਈ ਸੀ ਇਹ ਮੇਥੀ, ਫਿਰ ਮੇਥੀ ਨਾ ਆਪਾਂ ਤਾਂ ਨਹੀਂ ਪਾਈ ਅੰਦਰ ਜੀ ਪੱਖੇ ਦੀ ਹਵਾ ਨੀਚੇ, ਤੇ ਫਿਰ ਮੈਂ ਕਿਹਾ ਉੱਡੇਗੀ ਇਹ, ਕਿਉਂ ਹਲਕੀ ਜੀ ਹੁੰਦੀ ਹੈ ਨਾ, ਤੇ ਕੁਛ ਤਾਂ ਇਹ ਸੁੱਕੀ ਹੋਈ ਹੈ। ਤੇ ਬਾਹਰ ਲਿਆਂਦੀ ਆਪਾਂ, ਹੁਣ ਪਾ ਲੈਂਦੇ ਹਾਂ ਜੀ ਗੈਲਰੀ 'ਚ ਬੈਠ ਕੇ। ਤੇ ਫਿਰ ਉਸ ਤੋਂ ਬਾਅਦ ਲਾਵਾਂਗੇ ਜੀ ਆਪਾਂ ਹੱਥਾਂ ਪੈਰਾਂ ਤੇ ਤੇਲ ਤੇ ਖੋਪੇ ਦਾ। ਆਪਣੇ ਵਾਸਤੇ ਵੀ ਟਾਈਮ ਕੱਢਣਾ ਚਾਹੀਦਾ ਜੀ, ਸਾਰਾ ਦਿਨ ਕੰਮਾਂ 'ਚ ਹੀ ਲੰਘ ਜਾਂਦਾ ਟਾਈਮ। ਤੇ ਤੇ ਡੱਬਾ ਵੀ ਮੇਥੀ ਵਾਲਾ ਜੀ, ਇਹ 'ਚ ਮੇਥੀ ਪਾਈ ਹੋਈ ਸੀ ਪਹਿਲਾਂ ਆਪਾਂ। ਤੇ ਆਏ ਆ ਵੀ ਧਨੀਆ ਹੋਇਆ ਪਿਆ ਮਹਿੰਗਾ, ਤੇ ਫਿਰ ਆਪਾਂ ਮੇਥੀ ਮੰਗਵਾ ਲੈਂਦੇ ਹਾਂ ਜੀ। ਤੇ ਕੋਈ ਆਇਆ ਬੈਲ ਵੱਜੀ। ਤੇ ਲਓ ਜੀ, ਇੱਥੇ ਆਪਾਂ ਕਰਦੇ ਵੀਡੀਓ the and. ਜੇ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗੀ ਤਾਂ ਲਾਇਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ।